ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 19 ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਣਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਇਸ ਅਸ਼ਟਪਦੀ ਵਿੱਚ ਜਿੱਥੇ ਪੀਲੇ ਰੰਗ ਦੇ ਸ਼ਬਦ ਆਉਣਗੇ ਉੱਥੇ ਵਿਸਰਾਮ ਹੋਵੇਗਾ। ਜਾਚਕ ਜਨ ਜਾਚੈ ਪ੍ਰਭ ਦਾਨ, ਜਾਚੇ ਨਹੀਂ ਪੜ੍ਹਨਾ, ਜਾਚੈ ਪੜ੍ਹਨਾ, ਦਲਾਵਾਂ ਲੱਗੀਆਂ। ਕਰ ਕਿਰਪਾ ਦੇਵਹੁ ਹਰ ਨਾਮ, ਸਾਧ ਜਨਾ ਕੀ ਮੰਗੋ ਧੂਰ। ਇੱਥੇ ਕਈ ਹੁਣ ਸੰਗਤਾਂ ਬਿੰਦੀ ਲਾ ਕੇ ਉਚਾਰਨ ਕਰ ਜਾਂਦੀਆਂ। ਇੱਥੇ ਸੰਪਰਦਾਂ ਦੇ ਵਿੱਚ ਬਿੰਦੀ ਲਗਾ ਕੇ ਵੀ ਪਾਠ ਕਰਵਾਇਆ ਜਾਂਦਾ, ਬਿੰਦੀ ਤੋਂ ਰਹਿਤ ਵੀ ਕਰਾਇਆ ਜਾਂਦਾ। ਮੰਗੋ ਦਾਨ ਬਿੰਦੀ ਲਾ ਕੇ, ਜੇ ਬਿੰਦੀ ਨਹੀਂ ਲਾਉਣੀ ਤੇ ਮੰਗੋ ਮੰਗੋ ਇਸ ਤਰ੍ਹਾਂ ਕਰਾਇਆ ਜਾਂਦਾ ਹੈ। ਦੋਨੇ ਸ਼ੁੱਧ ਨੇ। ਪਾਰ ਬ੍ਰਹਮ ਮੇਰੀ ਸਰਧਾ ਪੂਰ, ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮਹਿ ਧਿਆਵੋ। ਚਰਨ ਕਮਲ ਸਿਓ ਲਾਗੈ, ਲਾਗੈ ਪੜਨਾ, ਦੋ ਦਲਾਵਾਂ ਲੱਗੀਆਂ। ਪ੍ਰੀਤ ਭਗਤ ਕਰੋ ਪ੍ਰਭ ਕੀ ਨਿਤ ਨੀਤ, ਏਕ ਕੋਟ ਏਕੋ ਆਧਾਰ। ਆਧਾਰ ਨਹੀਂ ਪੜਨਾ, ਆਧਾਰ ਐੜੇ ਕੰਨਾ। ਨਾਨਕ ਮੰਗੈ ਨਾਮ ਪ੍ਰਭ ਸਾਰ, ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਪਾਵੈ ਬਿਰਲਾ ਕੋਈ। ਪਾਵੇ ਨਹੀਂ ਪੜਨਾ, ਪਾਵੈ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਡੋਲਾਨੇ ਡੱਡੇ ਨੂੰ ਹੋੜਾ ਹੈ, ਡੋਲਾਨੇ ਨਹੀਂ ਪੜਨਾ, ਡੋਲਾਨੇ ਔਂਕੜ ਦੇ ਨਾਲ ਬੰਦ ਹੈ, ਇਹ ਹੋੜਾ ਲੱਗਾ ਡੋਲਾਨੇ। ਸੁਭਰ, ਹਾਂ ਸੁਭਰ ਭਰੇ, ਇਹਨੂੰ ਸੋ ਭਰ ਨਹੀਂ ਪੜਨਾ, ਸੁਭਰ ਪੜਨਾ, ਅਧਕ ਲਾ ਕੇ। ਸੁਭਰ ਭਰੇ ਪ੍ਰੇਮ ਰਸ ਰੰਗ ਉਪਜੈ ਚਾਓ, ਉਪਜੇ ਨਹੀਂ ਪੜਨਾ, ਉਪਜੈ ਚਾਓ। ਸਾਧ ਕੈ ਸੰਗ ਪਰੇ ਸਰਨ, ਆਨ ਸਭ ਤਿਆਗ ਅੰਤਰ ਪ੍ਰਗਾਸ। ਅਨ ਦਿਨ ਲਿਵ ਲਾਗ ਬੜ ਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਰਤੇ ਦੇ ਆਣ ਕੇ ਵਿਸਰਾਮ ਲਾਉਣਾ। ਨਾਨਕ ਨਾਮ ਰਤੇ ਸੁਖ ਹੋਏ। ਸੇਵਕ ਕੀ ਮਨਸਾ, ਇਹਨੂੰ ਮਨਸਾ ਪੜਨਾ, ਮੰਮਾ ਤੇ ਨੈਣਾ, ਇਹਦੇ ਵਿੱਚ ਕੋਈ ਲਗਾ ਮਾਤਰਾ ਨਹੀਂ ਲੱਗੀ। ਮਨਸਾ ਇਕੱਠਾ ਪੜਨਾ। ਪੂਰੀ ਭਈ ਸਤਿਗੁਰ ਤੇ ਨਿਰਮਲ ਮਤ ਲਈ, ਜਨ ਕਉ ਪ੍ਰਭ ਹੋਇਓ, ਹਾਹੇ ਨੂੰ ਹੋੜਾ ਹੈ ਤੇ ਊੜੇ ਨੂੰ ਵੀ ਹੋੜਾ ਹੈ। ਹੋਇਓ ਦਇਆਲ ਸੇਵਕ ਕੀਨੋ ਸਦਾ ਨਿਹਾਲ।
ਬੰਧਨ ਕਾਟ ਮੁਕਤ ਜਨ ਭਇਆ ਜਨਮ ਮਰਨ, ਇੱਥੇ ਵਿਸਰਾਮ। ਦੂਖ ਭਰਮ ਗਏ ਇਸ ਸ਼ਬਦ ਦੇ ਵਿੱਚ, ਅਸ਼ਟਪਦੀ ਦੇ ਵਿੱਚ ਜਿੱਥੇ ਪੀਲੇ ਰੰਗ ਦੇ ਸ਼ਬਦ ਆਉਂਦੇ ਨੇ ਉੱਥੇ ਵਿਸਰਾਮ ਹੈ। ਇਛ ਪੁੰਨੀ ਸਰਧਾ ਸਭ ਪੂਰੀ, ਰਵ ਰਹਿਆ ਸਦ ਸੰਗ ਹਜੂਰੀ। ਜਿਸ ਕਾ ਸਾ ਤਿਨ ਲੀਆ ਮਿਲਾਏ, ਨਾਨਕ ਭਗਤੀ ਨਾਮ ਸਬਾਏ। ਸੋ ਕਿਉ ਬਿਸਰੈ, ਬਿਸਰੈ ਤੇ ਵਿਸਰਾਮ ਇੱਕ ਇਸ ਪੌੜੀ ਵਿੱਚ ਧਿਆਨ ਰੱਖਣਾ, ਕਿਉਂ ਸੰਗਤਾਂ ਇਸ ਦਾ ਜਾਪ ਘਰਾਂ ਵਿੱਚ, ਹਰੇਕ ਘਰਾਂ ਦੇ ਵਿੱਚ ਕਰਦੀਆਂ ਤੇ ਇਸ ਨੂੰ ਪੜ੍ਹ ਜਾਂਦੇ ਆ ਸੋ ਕਿਉ ਬਿਸਰੇ, ਬਿਸਰੇ ਪੜ੍ਹਦੀ ਹੈ। ਬਿਸਰੇ ਹੁੰਦਾ ਇੱਕ ਲਾਂ ਦੇ ਨਾਲ, ਇੱਥੇ ਲੱਗੀਆਂ ਦੋ ਦਲਾਵਾਂ।
ਦੋ ਦਲਾਵਾਂ,
ਬਿਸਰੈ, ਜੇ ਕਾਲ ਨਾ ਭਾਨੈ ਪੜ੍ਹਨਾ, ਭਾਨੇ ਨਹੀਂ ਪੜ੍ਹਨਾ, ਭਾਨੈ। ਸੋ ਕਿਉ ਬਿਸਰੈ ਜੇ ਕੀਆ ਜਾਣੈ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ, ਸੋ ਕਿਉ ਬਿਸਰੈ ਜੇ ਅਗਨ ਮਹਿ ਰਾਖੈ, ਰਾਖੇ ਨਹੀਂ ਪੜ੍ਹਨਾ, ਰਾਖੈ। ਗੁਰ ਪ੍ਰਸਾਦ ਕੋ ਬਿਰਲਾ ਲਾਖੈ, ਸੋ ਕਿਉ ਬਿਸਰੈ ਜੇ ਬਿਖ ਤੇ ਕਾਢੈ, ਕਾਢੈ ਦਲਾਵਾਂ ਦੇ ਨਾਲ। ਜਨਮ ਜਨਮ ਕਾ ਟੂਟਾ ਗਾਢੈ, ਇਹ ਗਾਢੈ ਪੜ੍ਹਨਾ, ਕਈ ਸੰਗਤਾਂ ਪੜ੍ਹ ਜਾਂਦੇ ਗੰਢ ਹੈ, ਟਿੱਪੀ ਲਾ ਕੇ ਜਾਂ ਬਿੰਦੀ ਲਾ ਕੇ ਪੜ੍ਹ ਜਾਂਦੀ ਹੈ। ਗੁਰ ਪੂਰੈ ਤਤ ਇਹ ਹੈ, ਦਲਾਵਾਂ ਦੇ ਨਾਲ, ਇਹ ਹੈ ਬੁਝਾਇਆ ਪ੍ਰਭ ਆਪਣਾ ਨਾਨਕ ਜਨ ਧਿਆਇਆ। ਸਾਜਨ ਸੰਤ ਕਰਹੁ ਇਹੋ ਕਾਮ, ਆਨ ਤਿਆਗ ਜਪਹੁ ਹਰ ਨਾਮ। ਸਿਮਰ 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 ਸੁਖ ਪਾਵਹੁ, ਆਪ ਜਪਹੁ ਅਵਰਹਿ ਨਾਮ ਜਪਾਵਹੁ। ਭਗਤ ਭਾਏ ਤਰੀਐ ਸੰਸਾਰ, ਦਲਾਵਾਂ ਦੇ ਨਾਲ ਤਰੀਐ। ਬਿਨ ਭਗਤੀ ਤਨ ਹੋਸੀ ਛਾਰ। ਸਰਬ ਕਲਿਆਣ ਸੂਖ ਨਿਧ ਨਾਮ, ਬੂਡਤ ਜਾਤ ਪਾਏ ਬਿਸਰਾਮ। ਸਗਲ ਦੂਖ ਕਾ ਹੋਵਤ ਨਾਸ, ਨਾਨਕ ਨਾਮ ਜਪਹੁ ਗੁਣ ਤਾਸ। ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਮਨ ਤਨ ਅੰਤਰ ਇਹੀ ਸੁਆਉ। ਇਹੀ ਇਹੀ ਈੜੀ ਸਿਹਾਰੀ ਤੇ ਹਾਹੇ ਸਿਹਾਰੀ, ਇਹੀ ਹਾਂ, ਸੁਆਉ।
ਇਹੀ ਇਹੀ ਇਹੀ।
ਨੇਤਰਹੁ ਪੇਖ ਦਰਸ ਸੁਖ ਹੋਏ, ਮਨ ਬਿਗਸੈ ਸਾਧ ਚਰਨ ਤੋਏ। ਭਗਤ ਜਨਾ ਕੈ ਮਨ ਤਨ ਰੰਗ, ਬਿਰਲਾ ਕੋ ਪਾਵੈ ਸੰਗ। ਏਕ ਬਸਤ ਦੀਜੈ ਕਰ ਮਇਆ, ਦੀਜੇ ਨਹੀਂ ਪੜਨਾ, ਦੀਜੈ।
ਦੀਜੈ।
ਗੁਰ ਪ੍ਰਸਾਦ ਨਾਮ ਜਪ ਲਿਆ, ਤਾ ਕੀ ਉਪਮਾ ਕਹੀ ਨਾ ਜਾਏ, ਨਾਨਕ ਰਹਿਆ ਸਰਬ ਸਮਾਏ। ਪ੍ਰਭ ਬਖਸ਼ੰਦ ਦੀਨ ਦਿਆਲ, ਭਗਤ ਵਛਲ ਸਦਾ ਕਿਰਪਾਲ। ਅਨਾਥ ਨਾਥ ਗੋਬਿੰਦ ਗੋਪਾਲ, ਗੋਬਿੰਦ ਨਹੀਂ ਪੜਨਾ, ਗੋਬਿੰਦ।
ਗੋਬਿੰਦ।
ਹਾਂ, ਗੋਪਾਲ। ਸਰਬ ਘਟਾ ਕਰਤ ਪ੍ਰਤਪਾਲ, ਆਦਿ ਪੁਰਖ ਕਾਰਨ ਕਰਤਾਰ, ਭਗਤ ਜਨਾ ਕੇ ਪ੍ਰਾਨ ਆਧਾਰ। ਜੋ ਜੋ ਜਪੈ ਜਪੇ ਨਹੀਂ ਪੜ੍ਹਨਾ, ਜਪੈ ਦੁਲਾਵਾਂ ਲੱਗੀਆਂ।
ਜਪੈ।
ਸੋ ਹੋਏ ਪੁਨੀਤ ਭਗਤ ਭਾਏ ਲਾਵੈ ਮਨ ਹੀਤ। ਹਮ ਨਿਰਗੁਣਿਆਰ, ਨਿਰਗੁਣਿਆਰ ਇਕੱਠਾ ਪੜ੍ਹਨਾ। ਨੀਚ ਅਜਾਨ ਨਾਨਕ ਤੁਮਰੀ ਸਰਨ ਪੁਰਖ ਭਗਵਾਨ। ਸਰਬ ਬੈਕੁੰਠ, ਬੈਕੁੰਠ ਬੱਬੇ ਦੁਲਾਵਾਂ। ਮੁਕਤ ਮੋਖ ਪਾਏ ਏਕ ਨਿਮਖ ਹਰ ਕੇ ਗੁਣ ਗਾਏ। ਅਨਕ ਰਾਜ ਭੋਗ ਵਡਿਆਈ। ਹੁਣ ਕਈ ਸੰਗਤਾਂ ਨੂੰ ਅਨੇਕ ਪੜ੍ਹ ਜਾਂਦੀ ਹੈ। ਆਪਾਂ ਪਿੱਛੇ ਵੀ ਦੱਸ ਕੇ ਆਏ ਆ ਕਿ ਜਿਹੜਾ ਇਸ ਦਾ ਉਚਾਰਨ ਹੈ ਐੜਾ ਨੰਨੇ ਸਿਹਾਰੀ ਕੱਕਾ ਹੈ, ਅਨਕ, ਅਨੇਕ ਨਹੀਂ ਪੜ੍ਹਨਾ।
ਅਨਕ,
ਰਾਜ ਭੋਗ ਵਡਿਆਈ ਹਰ ਕੇ ਨਾਮ ਕੀ ਕਥਾ ਮਨ ਪਾਈ। ਬਹੁ ਭੋਜਨ ਕਾਪਰ ਸੰਗੀਤ ਰਸਨਾ ਜਪਤੀ ਹਰ ਹਰ ਨੀਤ। ਭਲੀ ਸੁਕਰਨੀ ਸੋਭਾ ਧਨਵੰਤ ਹਿਰਦੈ ਬਸੇ, ਹਿਰਦੇ ਨਹੀਂ ਪੜ੍ਹਨਾ, ਹਿਰਦੈ, ਹਿਰਦੈ ਬਸੇ ਪੂਰਨ ਗੁਰਮੰਤ। ਸਾਧ ਸੰਗ ਪ੍ਰਭ ਦੇਹੁ ਨਿਵਾਸ ਸਰਬ ਸੂਖ ਨਾਨਕ ਪਰਗਾਸ। ਸੋ ਸੰਗਤ ਜੀ, ਆਪਣੀਆਂ 20 ਅਸ਼ਟਪਦੀਆਂ ਸੰਪੂਰਨ ਹੋ ਗਈਆਂ ਨੇ। ਜਿਨ੍ਹਾਂ ਸੰਗਤਾਂ ਨੇ ਪਿਛਲੀਆਂ ਅਸ਼ਟਪਦੀਆਂ ਦੀ ਸੰਥਿਆ ਨਹੀਂ ਕੀਤੀ, ਪਲੇਲਿਸਟ ਦੇ ਵਿੱਚ ਸਾਰੀਆਂ ਵੀਡੀਓ ਪਈਆਂ ਨੇ, ਜਾ ਕੇ ਤੁਸੀਂ ਸੁਣ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।